ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਦਾਤੇ ਨੇ ਮਿਹਰ ਇੰਨੀ ਕਰਤੀ ਕਿ ਮੋਟਰਾਂ ਹੁਣ ਖੜ੍ਹੀਆਂ ਨੇ। ਤੁਹਾਨੂੰ ਮੇਰੇ ਪਿੱਛੇ ਝੋਨਾ ਦਿਖਾ ਰਿਹਾ। ਵਧੀਆ ਪਾਣੀ ਖੜ੍ਹਾ ਹੈ ਝੋਨੇ ਦੇ ਵਿੱਚ, ਮੋਟਰਾਂ ਬੰਦ ਨੇ। ਤੇ ਆਹ ਸਾਰਾ ਝੋਨਾ ਹੀ ਝੋਨਾ ਹੈ, ਕਿਸੇ ਦੀ ਵੀ ਮੋਟਰ ਨਹੀਂ ਚੱਲਦੀ। ਤਕਰੀਬਨ ਤਕਰੀਬਨ ਝੋਨੇ ਦਾ ਕੰਮ ਲਗਭਗ ਨਿਬੜ ਗਿਆ, ਖਤਮ ਹੀ ਹੋ ਚੁੱਕਿਆ ਹੈ। ਮੇਰੇ ਖਿਆਲ ਮੁਤਾਬਕ ਤਾਂ ਹੁਣ ਝੋਨੇ ਦਾ ਕੰਮ ਇੱਕ ਦੋ ਪੈਸੇ ਰਹਿੰਦਾ ਹੋਣਾ ਹੈ, ਮੱਕੀ ਵਾਲੇ ਖੇਤਾਂ 'ਚ ਜਾਂ ਮੂੰਗੀ ਵਾਲੇ ਖੇਤਾਂ 'ਚ। ਆਹ ਤੁਹਾਨੂੰ ਦਿਖਾ ਰਿਹਾ, ਮੇਰੇ ਪਿੱਛੇ ਸਾਰਾ ਝੋਨਾ ਲੱਗਿਆ ਹੋਇਆ। ਉਹ ਸਾਹਮਣੇ ਮੋਟਰ ਆ ਗਈ, ਆਹ ਮੋਟਰ ਆ ਗਈ ਇੱਧਰ, ਆਹ ਮੋਟਰ ਆ ਗਈ, ਬਿਲਕੁਲ ਖੜ੍ਹੀ ਹੈ, ਕਿਉਂਕਿ ਪਰਸੋਂ ਵੀ ਮੀਂਹ ਪੈ ਗਿਆ, ਸੌਰੀ, ਕੱਲ੍ਹ ਵੀ ਮੀਂਹ ਪੈ ਗਿਆ, ਅੱਜ ਵੀ ਬਰਸਾਤ ਹੋ ਗਈ ਤੇ 2 ਦਿਨ ਪਹਿਲਾਂ ਵੀ ਚੰਗੀ ਬਰਸਾਤ ਹੋ ਗਈ, ਜਿਸ ਕਰਕੇ ਝੋਨੇ ਦੇ ਵਾਹਣ ਨੱਕੋ ਨੱਕ ਪਾਣੀ ਨਾਲ ਭਰੇ ਖੜ੍ਹੇ ਨੇ। ਮੇਰੇ ਪਿੱਛੇ ਦਿਖਾ ਰਿਹਾ ਤੁਹਾਨੂੰ, ਆਹ ਦੇਖ ਲਓ, ਪੂਰਾ ਹੁਣ ਝੋਨੇ ਦੇ ਵਿੱਚ ਪਾਣੀ ਜਿੰਨਾ ਲੋੜ ਹੈ, ਉਦੂੰ ਵੱਧ ਪਾਣੀ ਝੋਨੇ 'ਚ ਖੜ੍ਹਾ ਹੈ। ਜਦੋਂ ਦਾਤਾ ਦਿੰਦਾ ਹੈ ਤਾਂ ਛੱਪੜ ਫਾੜ ਕੇ ਦਿੰਦਾ ਹੈ, ਤੇ ਜਦੋਂ ਖੋਹੰਦਾ ਹੈ ਉਦੋਂ ਥੱਪੜ ਮਾਰ ਕੇ ਖੋਹ ਲੈਂਦਾ ਹੈ। ਬਸ ਵਾਹਿਗੁਰੂ ਮਿਹਰ ਹੀ ਰੱਖੇ ਝੋਨੇ ਦੀ ਫਸਲ ਤੇ। ਤੇ ਕਈ ਵਾਰੀ ਕੀ ਹੋਇਆ, ਆਹ ਤੁਹਾਨੂੰ ਦਿਖਾ ਰਿਹਾ, ਲਾਈਟ ਭਾਵੇਂ ਹੈਗੀ ਹੈ, ਪਰ ਮੋਟਰਾਂ ਵਾਧੂ ਪਾਣੀ ਕਰਕੇ ਬਿਲਕੁਲ ਬੰਦ ਪਈਆਂ ਨੇ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਜਿਹੜੇ ਵੀ ਖੇਤ ਵਿੱਚ ਨਜ਼ਰ ਮਾਰ ਲਓ, ਝੋਨੇ ਤਰ ਹੋਏ ਪਏ ਨੇ ਪਾਣੀ ਨਾਲ। ਦੋਸਤੋ, ਹੁਣ ਤਾਂ ਇਹੋ ਜਿਹਾ ਮੌਸਮ ਆ ਗਿਆ ਬੂਟੇ ਲਾਉਣ ਵਾਲਾ, ਦਰਖਤ ਲਾਉਣ ਵਾਲਾ ਮੌਸਮ ਆ ਗਿਆ ਹੁਣ, ਕਿਉਂਕਿ ਬਰਸਾਤਾਂ ਸ਼ੁਰੂ ਹੋ ਗਈਆਂ ਨੇ, ਤਾਂ ਹਰ ਇੱਕ ਵਿਅਕਤੀ